ਹਾਂਜੀ, ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ? ਸੋ ਤੁਹਾਡਾ ਸਵਾਗਤ ਹੈ ਪਾਲਗਿੱਲ ਵਲੌਗਸ ਤੇ। ਸੁਬਾਹ ਸੁਬਾਹ ਉੱਠੇ ਹਾਂ, ਅੱਜ ਗੁੱਡ ਮਾਰਨਿੰਗ ਹੋਈਆਂ ਤੇ ਰੈਡੀ ਸ਼ੈਡੀ ਹੋ ਗਏ ਆ ਪੱਗ ਬੰਨ੍ਹ ਕੇ। ਅੱਜ ਤਿਆਰੀ ਹੈ ਜੀ ਪੰਚਮੀ ਦੀ। ਸੋ ਛੇਹਰਟਾ ਸਾਹਿਬ ਮੱਥਾ ਟੇਕਣ ਚੱਲੇ ਆ। ਅਸੀਸ ਦੀਆਂ ਪੰਚਮੀਆਂ ਚੱਲਣ ਡੀਆਂ, ਪੂਰੀਆਂ ਹੁੰਦੀਆਂ, ਤੇ ਇਹਦੇ ਬਹਾਨੇ ਚਲੋ ਅਸੀਂ ਵੀ ਗੁਰੂ ਮਹਾਰਾਜ ਦੇ ਦਰ ਤੇ ਮੱਥਾ ਟੇਕ ਆਉਂਦੇ ਆ। ਤੇ ਦਲਜੀਤ ਹੋਣ ਦਾ ਹੀ ਰੈਡੀ ਹੈ ਜੇ, ਇਹਨੂੰ ਵੀ ਕਰਨਾ ਰੈਡੀ। ਮੈਂ ਪਹਿਲਾਂ ਰੈਡੀ ਹੋ ਗਿਆ, ਮੈਂ ਚਲੋ ਜਾ ਕੇ ਗੱਡੀ ਗੁੱਡੀ ਕੱਢਦੇ ਆ। ਵੇਖਦੇ ਆ, ਰਾਤ ਦਾ ਨੀਰ ਬੜਾ ਆਇਆ ਸੀ, ਮੀਂਹ ਬੜਾ ਆਇਆ ਸੀ। ਜੇ ਗੱਡੀ ਧੋਣ ਵਾਲੀ ਹੋਈ ਫਿਰ ਧੋਣੀ ਪੈਣੀ ਆ। ਬਾਕੀ ਚਲੋ, ਤੇ ਜਿਹੜਾ ਅਜੇ ਬਾਅਦ ਚ ਧੋਤਾ ਤੇ ਹਨੇਰੀ ਪਹਿਲਾਂ ਆ ਗਈ, ਵਿਚਾਰੀ ਨਾਲ ਬਹੁਤ ਮਾੜਾ ਆ। ਬਾਕੀ ਬੜੇ ਰੁੱਖ ਟੁੱਟੇ ਸਾਡੇ ਕੱਲ੍ਹ, ਆ ਵੀ ਰੁੱਖ ਟੁੱਟਾ ਇੱਕ, ਇੱਕ ਉਧਰ ਰੁੱਖ ਟੁੱਟਾ। ਇਹਦੇ ਆਹ ਜਿਹੜੀ ਲਾਈਨ ਲੰਘਣ ਡਈ ਆ ਵੱਡੀ ਹੈਵੀ, ਇਹ ਇਹਦੇ ਉੱਤੇ ਰੁੱਖ ਡੇ ਪਏ। ਲਓ ਜੀ, ਗੱਡੀ ਨੂੰ ਧੋਤਾ ਆਪਾਂ, ਰਾਣੀ ਸੁੰਦਰਾ ਬਣਾਤਾ ਆ, ਬਹੁਤ ਘੈਂਟ ਲੱਗਣ ਡਈ ਆ। ਕਾਲੇ ਰੰਗ ਦਾ ਆਹੀ ਆ, ਜੇ ਤੇ ਸਾਂਭ ਰੱਖੋ ਫਿਰ ਤੇ ਸੜਕ ਤੇ ਚੱਲਦੀ ਦਾ ਵੱਖਰਾ ਹੀ ਪਤਾ ਲੱਗਦਾ ਇਹਦਾ, ਪਰ ਸਾਂਭ ਬਹੁਤ ਜ਼ਿਆਦੀ ਆ। ਜਿਹੜਾ ਬੰਦਾ ਸਾਂਭ ਨਹੀਂ ਕਰ ਸਕਦਾ, ਕੰਮਕਾਰ ਵਾਲਾ ਜ਼ਿਆਦਾ ਹੀ ਆ, ਉਹ ਤੇ ਕਾਲੀ ਗੱਡੀ ਕਦੀ ਨਾ ਲਵੇ, ਔਖਾ। ਚਲੋ ਬਹਿੰਦੇ ਆ ਗੱਡੀ 'ਚ। ਇਹਦੀ ਸਰਵਿਸ ਕਰਾ ਕੇ ਲਿਆ ਮੈਂ ਹੁਣ ਪਿਛਲੀ ਵਾਰੀ। ਹੈਲੋ, ਲੈ ਗੱਡੀ ਪੂਰੀ ਲਿਖਾਈ ਆ ਤੇ ਇਹਦਾ ਨਾਂ ਗੱਡੀ ਦਾ ਰਾਣੀ ਸੁੰਦਰਾ ਰੱਖਿਆ, ਹੁਣ ਰਾਣੀ ਵਾਂਗੂ ਰੱਖਣੀ ਪੈਣੀ ਹੈ ਨਾ।
ਗੱਡੀ ਬੜੀ ਸਾਫ਼ ਕੀਤੀ ਜੇ। ਆ ਫੜਿਓ ਪੈਸੇ। ਆਹੋ, ਸਹੀ ਗੱਲ ਜੀ। ਬਹੁਤ ਸੋਹਣੀ ਲੱਗਣ ਡਈ ਬਾਹਰੋਂ ਵੀ ਤੇ ਅੰਦਰੋਂ ਵੀ ਸਾਫ਼।
ਹਾਂ,
ਦਿਨ ਬੜਾ ਲੱਗ ਗਿਆ ਜੀ ਕੱਲ ਦਾ ਜਿਹੜਾ ਨੇਰੀ ਮੀਂਹ ਆਇਆ ਨਾ।
ਦਿਨ ਵਾਕਈ ਬੜਾ ਲੱਗਾ ਵਾ।
ਚਲੋ ਜੀ, ਚੱਲੀਏ।
ਇਹਦੇ ਵਾਈਪਰਾਂ ਦੇ ਆ ਅਗਲੇ ਨਾ ਜਿਹੜੇ ਦਲਜੀਤ ਦੇ ਚੇਂਜ ਕਰਾਉਣੇ ਆ ਆਪਾਂ।
ਅਸੀਂ ਉਧਰ ਵਲੌਗ ਬਣਦੇ ਆਈ। ਕਹੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਸਾਡੇ ਵੱਲੋਂ ਸਾਰਿਆਂ ਨੂੰ।
ਹਾਂ, ਸਤਿ ਸ਼੍ਰੀ ਅਕਾਲ ਬੁਲਾਓ, ਸਤਿ ਸ਼੍ਰੀ ਅਕਾਲ।
ਸਾਡੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਲੋ ਜੀ ਚ ਫਿੰਗਰ ਨਹੀਂ ਪਾਈ ਦੀ।
ਦੀਪ ਆਂਦਾ, ਦੀਪ ਆਂਦਾ ਮੇਰਾ ਜੀ ਨਹੀਂ ਲੱਗਣਾ, ਤੂੰ ਚੱਲ ਚੱਲਿਆ ਵਾਂ ਤੇ ਤੂੰ ਕਦੋਂ ਤੱਕ ਮੁੜਨਾ? ਮੈਂ ਕਿਹਾ ਵੀ ਆ ਜਾਣਾ ਭਰਾ ਅਸੀਂ ਡੇਢ ਕੁ ਵਜੇ ਤੱਕ, ਦੋ ਵਜੇ ਤੱਕ।
ਆਹੋ, ਹੋ ਸਕਦਾ ਪਹਿਲਾਂ ਹੀ ਆ ਜਾਈਏ, ਇੰਨਾ ਟਾਈਮ ਤੇ ਨਹੀਂ ਲੱਗਦਾ।
ਹਾਂ,
ਹੂੰ
ਸਾਡੇ ਤੇ ਫਿਰ ਵੀ ਲਾਈਟ ਆ ਗਈ ਚਲੋ। ਤੇ ਬਾਕੀ ਹਾਂ, ਸੀਸ ਤੇ ਪੇਟ 'ਚ ਦਰਦ ਹੋਣ ਡਿਆ ਵੀ ਰਾਤ ਪਹਿਲਾਂ ਚੰਗੀ।
ਉਦਾਂ ਤਾਂ ਅਸੀਂ ਟਾਈਮ ਨਾਲ ਚੱਲ ਜਾਣਾ ਜੇ ਸੌਂਦੇ ਨਾ। ਹੁਣ ਅਸੀਸ ਦੇ ਪੇਟ 'ਚ ਦਰਦ ਹੋਣ ਲੱਗ ਗਈ ਨਾ।
ਅਜੇ ਘਰੋਂ ਤੁਰਿਆ ਨੂੰ ਦਸ ਮਿੰਟ ਨਹੀਂ ਹੋਏ ਤੇ ਸੀਸ ਹੋਣਾ ਨੂੰ ਭੁੱਖ ਲੱਗ ਵੀ ਗਈ ਆ।
ਤੇ ਕਿਹਾ ਪਾਪਾ ਮੈਂ ਘਰੋਂ ਖਾ ਕੇ ਨਹੀਂ ਆਇਆ, ਮੈਂ ਤਾਂ ਦਾਦੂ ਜੀ ਨਾਲ ਥੋੜੀ ਜਿਹੀ ਰੋਟੀ ਖਾ ਕੇ ਆਇਆ ਸੀ, ਮੈਂ ਤਾਂ ਅਜੇ ਦਹੀਂ ਦਹੀਂ ਨਹੀਂ ਨਾ ਖਾ ਕੇ ਆਇਆ, ਤਾਂ ਮੈਨੂੰ ਭੁੱਖ ਲੱਗ ਗਈ ਆ।
ਅੱਛਾ, ਬਨਾਨਾ ਵੈਸੇ ਵੀ ਫੇਵਰਟ ਹੈ ਨਾ, ਫਿਰ ਭੁੱਖ ਲੱਗੇ ਨਾ ਲੱਗੇ ਬਨਾਨਾ ਤਾਂ ਚਾਹੀਦਾ ਤੇ।
ਹਾਂ, ਨਾ ਭੁੱਖ ਲੱਗੀ ਜੇ ਵੀ ਵਾਕਈ ਨੂੰ ਪਸੰਦ ਆ।
ਹਾਂ, ਬਨਾਨਾ ਪਸੰਦ ਹੈ ਇਹਨੂੰ,
ਸਾਨੂੰ ਇੰਨਾ ਬਹੁਤ ਪਸੰਦ ਹੈ ਮੇਰੇ ਪੁੱਤ ਨੂੰ,
ਚਲੋ ਖਾਣਾ ਚਾਹੀਦਾ ਆ ਬਨਾਨਾ, ਵਧੀਆ ਚੀਜ਼ ਆ, ਮਾੜੀ ਚੀਜ਼ ਥੋੜੀ ਆ।
ਆਹੀ ਤੇ ਫਰੂਟ ਜ਼ਿਆਦਾ ਪਸੰਦ ਹੈ ਇਹਨੂੰ।
ਹਾਂ, ਵਾਹਿਗੁਰੂ। ਛੇਹਰਟਾ ਸਾਹਿਬ ਪੰਚਮੀ ਤੇ ਆ ਗਏ ਆ। ਸੰਗਤ ਦੀਆਂ ਰੌਣਕਾਂ ਲੱਗੀਆਂ ਪੂਰੀਆਂ ਤੇ ਸਾਡਾ ਅਸੀਸ ਵੀ ਦਰਸ਼ਨ ਕਰਨ ਆ ਗਿਆ ਅੱਜ। ਅਸੀਸ, ਬਾਬਾ ਜੀ ਦੇ ਆਏ ਦਰਸ਼ਨ ਕਰਨ। ਅਸੀਸ ਤੇ ਐ ਇਹ ਹੈ ਇਹਨੂੰ ਕੋਈ ਕਿਸੇ ਹਾਂ, ਥਾਂ ਬੜਾ ਗਰਮ ਹੈ ਨਾ, ਥਾਂ ਬਹੁਤਾ ਜ਼ਿਆਦਾ ਗਰਮ ਹੈ, ਥਾਂ ਬੜਾ ਗਰਮ ਆ।
ਬਾਬਾ ਗਰਮੀ ਬੜੀ ਆ।
ਤੇ ਉੱਤੋਂ ਇਹ ਆ ਵੀ ਚਲੋ ਹੈ ਬਦਲ ਜਾ ਵਾ, ਪਰ ਹਾਂ ਸੰਗਤ ਕਾਫੀ ਹੈ।
ਅੱਜ ਸੰਗਤ ਕਾਫੀ ਜੇ ਹਨਾ? ਮੈਂ ਕਿਹਾ ਸੰਗਤ ਬਹੁਤ ਆ।
ਬਾਕੀ ਇਹ ਆ ਵੀ ਬੱਦਲ ਜਿਹੜਾ ਕਰਕੇ ਉਦਾਂ ਗਰਮੀ ਘੱਟ ਲੱਗਦੀ ਆ, ਪਰ ਥੱਲਿਓਂ ਸੇਕ ਬੜਾ ਥਾਂ ਦਾ ਨਾ। ਹਾਂ,
ਉਧਰ ਨੂੰ ਕਰੋ ਗੁਰਦੁਆਰਾ
ਬਾਕੀ ਲਓ ਕਰੋ ਦਰਸ਼ਨ ਗੁਰਦੁਆਰਾ ਸਾਹਿਬ ਦੇ,
ਸੰਗਤ।
ਛੇਹਰਟਾ ਸਾਹਿਬ। ਕਿੱਥੇ ਆਇਆ ਸੋਨਾ? ਬਾਬਾ ਜੀ ਦੇ ਆਇਆ।
ਫਿਸ਼ ਵਹਿੰਦੀ ਜੇ। ਹੱਥ ਰੱਖੋ, ਹੱਥ ਨਾ ਛੱਡਿਓ। ਆਪ ਏਦਾਂ ਮਾਰਿਆ ਕਰਾਂਗੇ, ਜਿਹੜਾ ਆਖੇ ਨਾ ਲੱਗਾ ਸੀਸ ਦੇ ਉਹਨੂੰ ਕੁੱਟਾਂਗੇ।
ਹਾਂ,
ਕਿੰਨੇ ਦੀ ਆ? ਲਿਆ ਦੇ ਦਿਓ ਪੈਸੇ।
ਕਿੰਨੇ ਦੀ ਵੀਰੇ?
ਪੰਜਾਹ ਦੀ, ਪੰਜਾਹਾਂ ਦੀ।
ਤੁਹਾਨੂੰ ਖਵਾਉਣੀ ਵਨੀਲਾ ਫਲੇਵਰ, ਏਦਾਂ ਨਹੀਂ ਖਾਣੀ।
ਸੀਸ ਨੇ ਸੀਸ ਖਾ ਖਾਣੀ ਆਏ, ਹੁਣ ਠੰਡੀ ਲੱਗੀ ਜੇ। ਸੀਸ ਨੂੰ ਨਹੀਂ ਪਸੰਦ ਆਈ। ਵੇਖਿਓ ਫੇਰ ਨਹੀਂ ਖਾਣੀ। ਅਸੀਸ ਨਹੀਂ ਖਾਂਦਾ ਬਾਹਰ ਦੀ ਚੀਜ਼। ਗੁੱਡ ਬੱਚਾ ਮੇਰਾ। ਆਈਸਕ੍ਰੀਮ ਕਿਹਨੇ ਖਾਣੀ ਆ? ਮੈਂ ਖਾਣੀ ਏ।
ਫੜੋ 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 ਫੜੋ, ਭਾਰੀ ਬੜੀ।
ਗਰਮੀ ਬੜੀ ਲੱਗਣ ਦੀ, ਮੈਂ ਕਿਹਾ ਚਲ ਖਾ ਲੈਨੇ ਆ। ਆਪ ਸੌਂ ਗਏ ਜੇ ਗੱਡੀ 'ਚ। ਬਹੁਤ ਗਰਮੀ, ਰਸ਼ ਵੀ ਬਹੁਤ ਆ। ਚਲੋ ਉੱਠ ਜਾਓ ਤੇ ਹੁਣ ਇੱਥੇ ਨੀਂਦ ਪੂਰੀ ਕਰਨੀ ਜੇ। ਚੱਲੀਏ ਘਰੇ, ਜਾ ਕੇ ਸੌਂ ਲਿਓ। ਮੈਂ ਤੇ ਇੱਕ ਅੱਧੀ ਚੀਜ਼ ਲੈਣ ਗਈ ਤਾਂ ਵੀ ਇੰਨਾ ਟਾਈਮ ਲੱਗ ਗਿਆ।
ਕਿੱਡਾ ਰਿਸਕੀ ਜਿਹਾ ਪੁਲ ਜੇ। ਵਾਹਿਗੁਰੂ ਵਾਹਿਗੁਰੂ।
ਉਹ ਥੋੜੀ ਇਹ ਤੇ ਖਤਰੋਂ ਕਾ ਖਿਲਾੜੀ ਆ ਤੇ।
ਇਹ ਤੋਂ ਕਿਉਂ ਇਦਾਂ ਕੀਤਾ ਉਹਨਾਂ ਨੇ?
ਹਾਂ,
ਇਦਾਂ ਕਿਉਂ ਕੀਤਾ ਉਹਨਾਂ ਨੇ?
ਇਦਾਂ ਬਣਾਉਣ ਦਾ ਨਾ ਪੁਲ, ਹੁਣ ਬਣੂਗਾ ਤਾਂ ਫੇਰ ਆ।
ਜਾਂ ਫਿਰ ਪਾਣੀ ਬੰਦ ਕਰ ਛੱਡਣਾ ਇਹ ਵਾਲੀ ਨਹਿਰ ਦਾ ਪਿੱਛੋਂ, ਹਨਾ?
ਹੂੰ
ਪਰ ਮੀਂਹ ਮੂੰਹ ਵੀ ਬੜੇ ਪੈਣ ਡੇ ਨਾ, ਇੰਨਾ ਪਾਣੀ ਵੀ ਨਹੀਂ ਨਾ ਬੰਦ ਹੁੰਦੇ ਫਿਰ। ਆਹ ਵੇਖੋ ਕਿੱਦਾਂ ਲੰਘਣ ਡੀਆਂ ਜੇ ਗੱਡੀਆਂ ਹੌਲੀ ਹੌਲੀ।
ਹੂੰ। ਲਓ ਜੀ, ਬਿਰਿਆਨੀ ਦਾ ਲੱਗਾ ਲੰਗਰ ਤੇ ਛਬੀਲ ਦਾ, ਤੇ ਬਹੁਤ ਸਵਾਦ, ਬਹੁਤ ਟੇਸਟੀ। ਦਲਜੀਤ ਜੀ ਹੁਣੀ ਛਕਣ ਦਾ ਆ। ਦੱਸੋ ਦਲਜੀਤ ਜੀ, ਸਜਵਾ ਦੇਣਾ।
ਸੱਚੀ ਬਹੁਤ ਸਵਾਦ ਬਣਾਇਆ ਉਦਾਂ। ਹੂੰ, ਬਿਰਿਆਨੀ ਬਣਾਈ ਬਹੁਤ ਸਵਾਦ। ਵਾਹਿਗੁਰੂ ਮਹਾਰਾਜ ਮਿਹਰ ਕਰੇ।
ਬਹੁਤ ਟੇਸਟ ਆ, ਬਹੁਤ ਜ਼ਿਆਦਾ ਟੇਸਟ ਆ।
ਦੋ ਪਲੇਟਾਂ ਬਿਰਿਆਨੀ ਦੀਆਂ ਖਾ ਲਈਆਂ, ਬਸ ਕਰੋ।
ਮੈਂ ਨਾ ਸਵਾਦ, ਓਏ ਹੋਏ ਹੋਏ, ਸੱਚੀ ਬਿਰਿਆਨੀ ਆਂਟੀ ਲਾਈ ਬਈ ਬਾਪੂ।
ਆਓ ਵੇਖ ਲਓ, ਖਾ ਕੇ ਇੱਥੇ ਇੱਥੇ ਇਕੱਠੀਆਂ ਕਰੀ ਜਾਂਦੇ ਆ। ਕਿੰਨੀ ਫੜ ਲਈ ਜੇ?
ਇੱਕ, ਦੋ, ਤਿੰਨ, ਚੌਥੀ ਆ ਬਈ।
ਅੱਛਾ, ਕਿੰਨੇ ਖਾਧੀਆਂ ਸਾਰੀਆਂ?
ਦੋ ਮੈਂ ਰੋਟੀਆਂ ਤੇ ਦੋ ਤੁਸੀਂ।
ਨਹੀਂ ਜੀ, ਤੁਸੀਂ ਜ਼ਿਆਦਾ ਖਾਧੀ ਆ। ਮੈਂ ਇੱਕ ਹੀ ਖਾਧੀ ਆ, ਤੁਸੀਂ ਖਾਧੀਆਂ ਜ਼ਿਆਦਾ।
ਹੂੰ।
ਠੀਕ ਹੈ, ਬਿਰਿਆਨੀ ਹੋਵੇ ਤੇ ਦਲਜੀਤ ਘੱਟ ਖਾਵੇ, ਇਹ ਕਿੱਥੇ। ਅਸੀਂ ਆ ਗਏ ਹਾਂ ਘਰੇ, ਉਤਰੀਏ। ਉਹ ਉਹ ਸਾਲੇ ਅਰੇ ਨਾ ਨਾ ਲੈ ਲਓ, ਕਿੱਥੋਂ ਬੋਤਲ ਕੱਢ ਕੇ ਪਾਣੀ। ਚਲੋ ਦਾਦੂ ਜੀ ਕੋਲ ਚੱਲੀਏ। ਚਲੋ ਚਲੋ ਚਲੋ। ਆ ਕੀ ਬਣੇ ਪਏ ਉਹ ਸਾਰੇ ਕੱਪੜੇ ਕੁਪੜੇ ਤੁਹਾਡੇ ਖਰਾਬ ਹੋ ਗਏ ਆ। ਲਓ।
ਆ ਗਿਆ ਏ ਸਰਦਾਰ, ਆ ਗਿਆ ਸਾਡਾ। ਉਹ ਸਾਡੇ ਸਰਦਾਰ ਆ ਗਏ, ਸਾਡੇ ਸਰਦਾਰ।
ਸਰਦਾਰ ਬੜਾ ਖਰਾਬ ਹੋ ਗਿਆ। ਸਰਦਾਰ ਨੂੰ ਵਿਚਕਾਰ ਭਾਇਆ ਸ਼ੀਟ ਦੇ ਉੱਤੇ ਤੇ ਸਰਦਾਰ ਨੇ ਮਾਰੀ ਲੱਤ ਤੇ ਛੇਵਾਂ ਗੇਅਰ ਕੱਢਤਾ।
ਹਾਂ।
ਮੈਂ ਕਿਹਾ ਗੱਡੀ ਕਿਉਂ ਨਹੀਂ ਤੁਰਨ ਦੀ? ਗੱਡੀ ਉੱਥੇ ਕੀ ਕੁੜਿਆ ਹਾਂ ਆ ਕਰੀ ਜਾਂਦੀ।
ਓਏ ਤੁਹਾਡੀ ਭੈਣ, ਓਏ ਤੁਹਾਡੀ, ਓਏ ਐਨਕਾਂ ਮੇਰੀਆਂ, ਓਏ ਉਹ ਪਾ ਲਿਆਉਣੀ ਸੀ ਨੀਲੀ ਜੀ।
ਹੈਲੋ, ਡੋਰੀ ਪਵਾ ਲਿਆਂਦੀ ਸੌ ਦੀ ਬਾਈ।
ਓਏ ਓਏ ਚਲੋ ਬਸ।
ਹੈਲੋ ਗਾਇਸ, ਤੁਹਾਡੇ ਲਈ ਅਸੀਂ ਬਿਰਿਆਨੀ ਲੈ ਕੇ ਆਏ ਅੰਦਰ ਦੇ, ਬਹੁਤ ਸਵਾਦ। ਟੁੱਟੀ ਪਲੇਟ ਇੱਥੇ ਰੱਖ ਲੈਂਦਾ ਰੋਟੀ।
ਇਹ ਰੋਟੀਆਂ ਚੱਲਣ ਦੀਆਂ। ਅਸੀਸ ਨੇ ਨਵਾਂ ਟੋਏ ਲਿਆਂਦਾ, ਵੇਖੋ।
ਬੱਲੇ ਬੱਲੇ ਬੱਲੇ, ਅਸੀਸ ਕਿੱਥੋਂ ਆਇਆ ਮੇਰਾ ਪੁੱਤ?
ਆ ਅਸੀਸ ਦੇ ਕੱਪੜੇ ਲੈਣ ਦੇ, ਆ ਚੀਜ਼ੀਆਂ ਲੈਣ ਦੀਆਂ।
ਮੇਰੇ ਪੁੱਤ ਕਿੱਥੋਂ ਆਇਆ ਵਾ? ਮੈਂ ਪ੍ਰੀਤ ਨੂੰ ਫੋਨ ਕੀਤਾ ਸੀ ਵੀ ਮੈਨੂੰ ਦੱਸੋ, ਮੈਂ ਰੋਟੀ ਲਾਦਾ।
ਇੱਧਰ ਕੱਪੜੇ ਲਿਆਂਦੇ ਤੇ ਆ ਲਿਆਂਦੇ, ਮੇਰੇ ਸੂਟ ਵੀ ਲਿਆਂਦੇ ਸੀ, ਉਹ ਸਟਿਚ ਕਰਾ।
ਅੱਛਾ, ਤੇ ਸੀਤੇ ਨੇ?
ਹਾਂ ਸੀ ਤੇ ਇਹ ਹੈ ਮੇਰੇ ਨਿਊ ਨਿਊ ਸੂਟ।
ਤੇ ਮੈਂ ਕਿਹਾ ਮੈਂ ਰੋਟੀ ਲਾ ਦੂੰਗੀ, ਤੇ ਉਦੋਂ ਤੂੰ ਉੱਥੇ ਟੇਲਰ ਦੀ ਦੁਕਾਨ ਤੇ ਗਈ ਤੇ ਇਹਨੇ ਮੈਨੂੰ ਦੱਸਿਆ ਤੱਕ ਨਹੀਂ ਆ ਵੀ ਰੋਟੀ ਲਾਉਣੀ ਆ ਜਾਂ ਨਹੀਂ ਲਾਉਣੀ।
ਅਸੀਂ ਬਿਰਿਆਨੀ ਖਾ ਕੇ ਆਏ, ਰਾਹ 'ਚ ਲੰਗਰ ਲੱਗਾ ਸੀ, ਨਾਲੇ ਛਬੀਲ ਤੇ ਨਾਲੇ ਬਿਰਿਆਨੀ, ਤੇ ਮੈਨੂੰ ਲੱਗਾ ਕਿ ਮਿੱਠਾ ਕੜਾਹ ਆ, ਤੇ ਮੈਂ ਬਾਲੂ ਕਿਹਾ ਇੱਕ ਪਲੇਟ ਲੈ ਲਓ ਤੇ ਥੋੜਾ ਥੋੜਾ ਚੱਲ ਖਾ ਲੈਨੇ, ਉਹ ਦੇਣ ਦੇ।
ਅੱਛਾ, ਕਿੱਥੇ ਲੱਗਾ ਇਹ ਲੰਗਰ? ਹਾਂ।
ਤੇ ਉਹ ਜਦੋਂ ਕਹਿੰਦਾ ਬਿਰਿਆਨੀ, ਫਿਰ ਮੈਂ ਕਿਹਾ ਆਪੋ ਆਪਣੀ ਲਓ ਕਮਾ ਕੇ। ਫਿਰ ਇੱਕ ਇੱਕ ਮੈਂ ਲਈ, ਫਿਰ ਇੱਕ ਇਹਨਾਂ ਨੇ ਲਈ,
ਪੱਗ ਲਾ ਦਾ।
ਅੱਛਾ,
ਤੇ ਫਿਰ ਬੜੀ ਟੇਸਟ ਲੱਗੀ, ਆਪਾਂ ਫਿਰ ਇੱਕ ਇੱਕ ਹੋਰ ਲੈ ਲਈ।
ਸੂਟ ਸੀਤੇ ਨੇ?
ਆਹੋ ਸੀ ਤੇ ਆ ਰੋਟੀ ਖਾ ਕੇ ਫਿਰ ਵੇਹਨੇ ਆ।
ਅੱਛਾ, ਤੇਰੇ ਕਿੱਥੋਂ ਆਇਆ ਮੇਰਾ ਪੁੱਤ? ਬਾਬੇ ਦੇ ਮੱਥਾ ਟੇਕ ਕੇ ਆਇਆ? ਸ਼ੀਸ਼, ਓਏ ਸ਼ੀਸ਼, ਕਿੰਨਾ ਓਏ ਡਿੱਗ ਨਾ ਜਾਵੇ।
ਉਹਨੂੰ ਪਸੰਦ ਆ ਗਈ ਜੇ ਉਹ। ਮੈਂ ਕਿਹਾ ਉਹਨੂੰ ਪਸੰਦ ਆ ਗਈ ਜੇ ਉਹ।
ਕਿੰਨਾ ਸੋਹਣਾ ਖਿਡੌਣਾ ਲੈ ਕੇ ਆਇਆ ਮੇਰਾ ਪੁੱਤ।
ਇਹਨੂੰ ਉੱਥੇ ਗਰਮੀ 'ਚ ਕੋਈ ਪਤਾ ਨਹੀਂ ਲੱਗਣ ਡਿਆ, ਇੱਥੇ ਆ ਕੇ ਸਮਝ ਆਈ ਜੇ ਹੁਣ। ਉੱਥੇ ਤੇ ਵਿਚਾਰੀ ਐ ਹੋਈ ਪਈ ਗਰਮੀ 'ਚ,
ਹਾਂ, ਗਰਮੀ ਹੈ ਬੜੀ, ਤਾਂ ਹੀ ਤੁਹਾਨੂੰ ਕਿਹਾ ਸੀ ਸਵੇਰੇ ਸਵੇਰੇ ਜਾਇਆ ਕਰੋ।
ਤੇ ਉਹ ਹੁਣ ਇਹਦੇ ਅੰਮੀ ਉੱਠਣਾ ਹੋ ਗਿਆ ਨਾ ਮੈਡਮ ਉਹਨਾਂ ਦਾ, ਰਾਤ ਨੂੰ ਮੈਡਮ ਉਹਨਾਂ ਨੂੰ ਦਰਦਾਂ ਸ਼ੁਰੂ ਹੋ ਜਾਂਦੀਆਂ ਹੈ ਕੁਛ ਨਾ ਕੁਛ।
ਹੂੰ।
ਅਸੀਸ
ਚਲੋ ਰੈੱਡ ਪਾਓ, ਗ੍ਰੀਨ ਪਾਓ, ਗ੍ਰੀਨ ਪਾਓ, ਗ੍ਰੀਨ ਗ੍ਰੀਨ ਪਾਓ, ਗ੍ਰੀਨ ਗ੍ਰੀਨ ਵਾਲਾ ਪਾਊਗਾ। ਜੱਗ ਵਾਲਾ ਪਾਉਣਾ ਆ, ਰੈੱਡ ਵਾਲਾ? ਹਾਂ, ਗ੍ਰੀਨ ਵਾਲਾ ਪੈ
ਵੈਰੀ ਗੁੱਡ, ਵੈਰੀ ਗੁੱਡ।
ਪਾਓ, ਗ੍ਰੀਨ ਪਾਓ।
ਨਾ ਹੁਣ ਆਪਣੀ ਮਰਜ਼ੀ ਨਾਲ ਫੜ ਲਿਆ, ਕਿੱਡੀ ਖੁਸ਼ੀ ਹੋਣ ਡਈ।
ਨਹੀਂ, ਇੰਨਾ ਇਹਨੂੰ ਪਤਾ ਵਾ ਵੀ ਆਹ ਵੱਡਾ ਜਿੱਦਾਂ ਇੱਥੇ ਪੈਣਾ।
ਕੱਲ੍ਹ ਵਾਂਗੂ ਫੇਰ ਨਾ ਹਨੇਰਾ ਆਇਆ ਜਿੰਨਾ ਘੁੱਟ ਲੱਗ ਗਿਆ ਹਨਾ।
ਨਹੀਂ, ਅੱਜ ਤੇ ਬੜੀ ਠੰਡ ਆ।
ਠੰਡ ਕਿੱਥੇ ਆ, ਉਹ ਬਸ ਉਹ ਘੜੀ ਬਸ ਠੰਡ ਰਹਿੰਦੀ, ਬਾਅਦ ਚ ਫੇਰ ਓਨੀ ਜ਼ਿਆਦਾ ਗਰਮੀ ਹੋ ਜਾਂਦੀ। ਕਿੰਨਾ ਜ਼ਿਆਦਾ ਘੁਟਨ ਜੀ ਫੀਲ ਹੋਣ ਡਈ ਨਾ।
ਇਹ ਵੀ ਰੱਬ ਦੇ ਦੇਣੇ ਆ ਨਾ ਫਿਰ।
ਆਹ ਵਾਲਾ ਮਹੀਨਾ ਏਦਾਂ ਹੀ ਲੰਘਦਾ ਹੁੰਦਾ, ਫੇਰ ਹੋ ਜਾਂਦਾ ਹੁੰਦਾ, ਪੈ ਜਾਂਦਾ ਹੁੰਦਾ ਫਰਕ।
ਇਹ ਰੱਬ ਦੇ ਦੇਣੇ ਆ।
ਨਾ ਪੁੱਤੂ ਥੱਲੇ ਨਾ ਸੁੱਟੋ ਸੋਹਣਿਓ।
ਚਲੋ ਇਕੱਠੇ ਕਰਕੇ ਲੈ ਕੇ ਆਓ।
ਅਸੀਸ ਨੂੰ ਆਹ ਟੋਕਰੀ ਇੰਨੀ ਪਸੰਦ ਆ ਨਾ, ਇਹਨੇ ਆਪਣੇ ਸਾਰੇ ਟੋਇਜ਼ ਲਿਆ ਕੇ ਟੋਕਰੀ ਪਾਉਣੇ ਆ, ਫਿਰ ਇਹਨੂੰ ਟੇਢੀ ਕਰ ਦਿੰਦੀ ਹੈ ਕਦੀ, ਫਿਰ ਇਹਨੂੰ ਸਿੱਧੀ ਕਰ ਦਿੰਦੀ ਹੈ, ਟੋਇਜ਼ ਨਾਲ ਖੇਡਦੀ ਰਹਿੰਦੀ।
ਚਲੋ ਰੱਖ ਆਈਏ।
ਉਹ ਬੱਲੇ ਸ਼ਾਹ ਜੀ, ਸ਼ਾਹ ਜੀ ਕੀ ਬਣਾ ਲਿਆ ਜੀ ਅੱਜ?
ਆ ਜਾਓ। ਅੱਜ ਬਣਾਏ ਆਲੂ ਪਨੀਰ ਤੇ ਨਾਲ ਸੇਵੀਆਂ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਸਬਜ਼ੀ ਤੇ ਬਹੁਤ ਸੋਹਣੀ ਲੱਗਣ ਡਈ ਹੈ, ਖਾਣ 'ਚ ਵੀ ਟੇਸਟੀ ਹੋ ਗਈ ਪੂਰੀ।
ਹਾਂਜੀ ਹਾਂਜੀ, ਚਲੋ ਖਾਈਏ।
ਚਲੋ ਠੀਕ ਹੈ ਗਾਈਜ਼, ਅਸੀਂ ਹੁਣ ਲੈਂਦੇ ਤੁਹਾਡੇ ਤੋਂ ਛੁੱਟੀ। ਗੁੱਡ ਨਾਈਟ, ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਵੀ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ।
ਹਾਂਜੀ ਜੀ, ਲਾਈਕ ਜ਼ਰੂਰ ਕਰਿਓ।
ਕਮੈਂਟਾਂ ਦੇ ਵਿੱਚ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਤੁਸੀਂ ਵਲੌਗ ਵੇਖਦੇ ਜੇ, ਸਾਨੂੰ ਪਿਆਰ ਦਿੰਦੇ ਜੇ। ਸੋ ਇੱਦਾਂ ਹੀ ਆਪਣਾ ਪਿਆਰ ਬਣਾਈ ਰੱਖੋ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।